ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਖੁਰਦ, ਤਹਿਸੀਲ ਭੀਖੀ ਤੇ ਜ਼ਿਲ੍ਹਾ ਫਿਰ ਤੁਹਾਨੂੰ ਪਤਾ ਹੀ ਆ ਵੀ ਝੋਟੇ ਵਾਲਾ ਜ਼ਿਲ੍ਹਾ ਮਾਨਸਾ। ਮਾਨਸਾ ਏਰੀਏ 'ਚ ਪਹੁੰਚੇ ਹੋਏ ਆ ਆਪਾਂ। ਇਹ ਏਰੀਆ ਦੁੱਧ ਨੂੰ ਵੀ ਚੰਗਾ ਮੰਨਿਆ ਗਿਆ ਪਹਿਲੇ ਦਿਨੋਂ। ਤੇ ਬਾਕੀ ਜਿਹੜੇ ਬਾਈ ਹੋਰਾਂ ਕੋਲੇ ਪਹੁੰਚੇ ਹੋਏ ਆ, ਇਹਨਾਂ ਦਾ ਹੈਗਾ ਕੰਮ ਸੱਜਣੋ ਵਪਾਰ ਦਾ। ਪਹਿਲੇ ਨੰਬਰ ਤੇ ਬਾਈ ਹੋਰਾਂ ਦਾ ਸ਼ੌਂਕ ਆ, ਵਪਾਰ ਹੈਗਾ ਦੂਜੇ ਨੰਬਰ ਤੇ। ਅਕਸਰ ਤੁਹਾਨੂੰ ਦੱਸਦਾ ਵੀ ਹੁੰਨਾ ਵੀ ਜਿਹੜਾ ਸ਼ੌਂਕ ਆ, ਸ਼ੌਂਕ ਪਹਿਲੇ ਨੰਬਰ ਤੇ ਹੋਣਾ ਚਾਹੀਦਾ ਤੇ ਜਿਹੜਾ ਕਿੱਤਾ, ਕਿੱਤਾ ਹੋਣਾ ਚਾਹੀਦਾ ਦੂਜੇ ਨੰਬਰ ਤੇ। ਜਿਹੜੇ ਸੱਜਣ ਨੂੰ ਸ਼ੌਂਕ ਹੋਊਗਾ, ਉਹ ਕਿੱਤਾ ਵੀ ਬਣ ਜੂਗਾ ਯਾਰ, ਜਦੋਂ ਉਹਦੇ 'ਚ ਆਪਾਂ ਮਿਹਨਤ ਨਾਲ ਕੰਮ ਕਰਾਂਗੇ। ਚਾਰ ਤਾਂ ਦਿਖਾਵਾਂਗੇ ਜਰਸੀ ਤੇ ਤਿੰਨ ਦਿਖਾਵਾਂਗੇ ਕ੍ਰੋਸ। ਜਿੰਨੀਆਂ ਕੁ ਸੂਈਆਂ ਹੋਈਆਂ ਨੇ, ਵਿੱਚੋਂ ਸਾਰੀਆਂ ਨਾਲ ਹੀ ਵੱਛੀਆਂ ਨੇ। ਤੇ ਜਿਹੜੀਆਂ ਜਰਸੀਆਂ ਦਿਖਾਵਾਂਗੇ, ਜਰਸੀਆਂ ਦਿਖਾਵਾਂਗੇ ਪੰਜਾਬ ਵਾਲੀਆਂ ਚੰਗੀ ਕੁਆਲਿਟੀ ਦੀਆਂ। ਤੇ ਜਿਹੜੇ ਰੇਟ ਹੋਣਗੇ, ਰੇਟ ਤੁਹਾਨੂੰ ਅੱਜ ਹੈਰਾਨ ਹੀ ਕਰ ਦਾਂਗੇ, ਜਮੀ ਮਾਰਕੀਟ ਰੇਟਾਂ ਨਾਲੋਂ ਬਿਲਕੁਲ ਲੋਟ ਰੇਟਾਂ ਤੇ ਦੇਵਾਂਗੇ। ਜਿਵੇਂ ਆਹ ਵੱਛੀ ਖੜੀ ਆ ਨਾ, ਇਹਦਾ ਰੇਟ ਵੀ ਬਾਹਲਾ ਲੋਟ ਹੋਊਗਾ। ਜੇ ਕਿਸੇ ਵੱਡੇ ਫਾਰਮ ਤੇ ਹੁੰਦੀ, ਉੱਥੇ ਦੇ ਰੇਟ ਨਾਲੋਂ ਉਰੇ 20,000 ਦਾ ਵੱਟਾ ਦਿਖਾ ਦੂੰਗਾ ਅੱਜ ਤੁਹਾਨੂੰ ਮੈਂ। ਬਾਕੀ ਬਾਈ ਨਾਲ ਕਰਾ ਦੂੰਗਾ ਗੱਲ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚੋਬਰਾ ਫਿਰ। ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ।
ਵੀਡੀਓ ਪਹਿਲੀ ਲੱਗਦੀ ਆ ਤੇਰੀ, ਹੈ ਨਾ?
ਕੀ ਹਾਲ ਆ ਬਾਈ? ਆ ਪਹਿਲੀ ਆ ਬਾਈ।
ਆ ਜਾ ਫਿਰ ਇੱਧਰਲੇ ਬੰਨੇ ਆ ਜਾ, ਨਾਮ ਤੇ ਐਡਰੈਸ ਬੋਲ ਦੇ ਇੱਕ ਵਾਰੀ।
ਨਾਮ ਸਣੀ ਆ ਬਾਈ, ਪਿੰਡ ਖੀਵਾ ਖੁਰਦ, ਜ਼ਿਲ੍ਹਾ ਮਾਨਸਾ।
ਠੀਕ ਹੈ ਗੱਲ। ਆ ਨਾਮ ਤਾਂ ਫਿਲਮ ਵਾਲਾ ਨਾ, ਆ ਨਾਮ ਸਨੀ ਆ। ਸਨੀ ਸੰਗਦਾ ਥੋੜਾ ਜਿਹਾ, ਅਗਲੀ ਵੀਡੀਓ ਨੂੰ ਹੋ ਜਾਊਗਾ ਟ੍ਰੇਨਡ, ਇਹੀ ਜੀ ਗੱਲ ਨਹੀਂ। ਸਨੀ, ਇੱਥੋਂ ਕਰ ਲਈਏ ਸ਼ੁਰੂ ਆ ਵੱਛੀ ਤੋਂ।
ਹਾਂ ਬਾਈ, ਕਰ ਲਓ।
ਮਾਰ ਗਰੀ ਤੇ ਕੈਮਰਾ ਸਮਾਰ ਕੇ ਹੋਏ। ਸਨੀ ਹੋਰਾਂ ਨੇ ਲਿਆਂਦੇ ਤੋਹਫੇ ਹੀ ਨੇ ਭਾਲ ਕੇ। ਚਵਾਈ ਘੰਟਾ 2 ਘੰਟੇ ਰੋਕੀ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤਾਂ ਜਿੰਨਾ ਦੁੱਧ ਬਾਈ ਦੱਸੂਗਾ ਜਿਹੜੇ ਵੀ ਜਾਨਵਰ ਥੱਲੇ, ਉਹ ਆਪਦਾ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਿਓ। ਤੋਰ ਬਾਈ ਖੋਲ ਕੇ ਆ ਜਾ।
ਠੰਡੀ ਆ ਬਾਈ ਯਾਰ, ਬਾਈ ਠੰਡੀ ਆ ਬਾਈ, ਜਮਾ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੀਂ ਬਾਈ, ਜਿਵੇਂ ਮਰਜ਼ੀ ਬੈਠਾ ਰਹੀਂ, ਜਮਾ ਠੰਡੀ।
ਸੁਭਾਅ ਦੀ ਕਿਵੇਂ ਸਨੀ? ਜਿਵੇਂ ਮਰਜ਼ੀ ਬਹਿ ਜਾ ਥੱਲੇ। ਸੂਆ ਸਨੀ ਕਿਹੜਾ?
ਸੂਆ ਦੂਜਾ ਬਾਈ,
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ? ਤੋਰ ਦੂ ਬਾਈ।
ਸੂਈ ਨੂੰ ਅੱਜ ਪੰਜਵਾਂ ਦਿਨ ਆ ਬਾਈ, ਬੁੱਧਵਾਰ ਨੂੰ ਸੂਈ ਆ ਬਾਈ ਸਵੇਰੇ 10।
ਬੌਲਾ ਕਿੰਨਾ ਹਾਜ਼ਰਾ ਸਨੀ?
ਬੋਲਾ ਬਾਈ 15 ਹੋਊ, 14 ਕਹਿ ਕੇ ਦੇਵਾਂਗੇ।
ਆ ਬੌਲਾ ਬਾਈ ਕਹਿੰਦਾ ਹੈਗਾ 15 ਕਿਲੋ ਹਾਜ਼ਰਾ। ਚੌਥਾ ਪੰਜਵਾਂ ਦਿਨ ਹੈ, ਪੰਜਵਾਂ ਦਿਨ ਸੂਈ ਨੂੰ ਆ।
ਪੰਜਵਾਂ ਦਿਨ ਆ ਬਾਈ ਅੱਜ ਸੂਈ ਨੂੰ।
ਜਰਸੀ ਆ ਗਈ ਪਿਓਰ ਪੰਜਾਬ ਵਾਲੀ, ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਕਿਉਂਕਿ ਜਰਸੀਆਂ ਦੇ ਕੱਦ HF ਦੇ ਮੁਕਾਬਲੇ ਅਕਸਰ ਹੀ ਛੋਟੇ ਹੁੰਦੇ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ। ਆ ਗਿਆ ਤੋਹਫਾ ਯਾਰ, ਜੇ ਗੱਲਬਾਤ ਕਰ ਲਈਏ ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ, ਤੇ ਨਾਲ ਇਹਦੇ ਸਨੀ ਕਹਿੰਦਾ ਜਿਹੜੀ ਵੱਛੀ ਆ ਨਾ, ਵੱਛੀ ਵੀ ਸੱਜਣੋਂ zeg ਦੀ ਆ ਗਈ।
ਮਗਰ ਬੱਚੀ ਆ ਬਾਈ ਇਹਦੇ zeg ਦੀ,
ਸਰਚ zeg ਦਾ ਕਰ ਲਿਓ, ਰਿਜ਼ਲਟ zeg ਦੇ ਚੰਗੇ ਨੇ। ਤੇ ਜਿਹੜਾ ਆਰਡਰ ਆ ਕਾਮਯਾਬ ਹੁੰਦਾ ਗਾਵਾਂ 'ਚ, ਠੋਸ ਆਰਡਰ ਬਿਲਕੁਲ ਨਾਲ ਲੱਗਮਾ। ਪਾਸਾ ਪੂਸਾ ਤਾਂ ਨਹੀਂ ਰੱਖਦੀ ਸਨੀ?
ਠੰਡੀ ਆ ਬਾਈ, ਜਮਾ ਨਹੀਂ ਹੈਗੀ, ਪਾਲ ਭੋਲਾ ਮਾੜੀ ਮੋਟੀ ਬਾਈ, ਠੰਡੀ ਆ ਜਮਾ।
ਠੀਕ ਆ ਗੱਲ। ਆ ਥਣ ਵੀ ਕਰਾ ਦੇ ਗਹਿਰੀ ਚੈੱਕ, ਪਲ ਥਣਾ ਤੇ 19 21 ਹੈਗੀ ਆ ਹਲੇ।
ਤਾਂ ਤਾਜੀ ਹਜੇ ਬੋਲਾ ਹੀ ਆ ਬਾਈ ਇਹਦੇ।
ਠੀਕ ਆ, ਹੋਈ ਸਨੀ ਬੰਨੇ ਨੂੰ। ਨਾਲ ਇਹਦੀ ਵੱਛੀ ਤੇ ਵੀ ਮਾਰ ਗਹਿਰੀ ਕੈਮਰਾ ਹੋਏ। ਜਿਹੜੇ ਭਰਾ ਕਹਿ ਨਹੀਂ ਹੁੰਦੇ ਜਰਸੀ ਦੀ ਪਿਓਰ ਵੱਛੀ ਆਹ ਹੁੰਦੀ ਆ।
ਦਿਖਾ ਦੇ ਬੱਬੇ।
ਇਹਦਾ ਕੰਨ ਦਾ ਸਾਈਜ਼ ਵੀ ਦਿਖਾ ਦੇ, ਨਾਲੇ ਫੇਸ ਤੇ ਮਾਰ ਦੇ, ਨਾਲੇ ਛੋਟੀ ਜੀ ਆ ਟੋਆ ਦਿਖਾ ਦੇ ਇਹਦੇ ਮੱਥੇ ਵਾਲਾ, ਨਾਲੇ ਅੱਖ ਦਾ ਸਾਈਜ਼ ਕਰਾ ਦੇ ਚੈੱਕ ਇੱਥੋਂ। ਨਾਲ ਆ ਗਈ zeg ਦੀ ਵੱਛੀ, ਤੇ ਆਪ ਵੀ ਕਿਸੇ ਚੰਗੇ ਸੀਮਨ ਦੀ ਆ, ਕਿਉਂਕਿ ਚੰਗੇ ਸੀਮਨ ਦੇ ਰਿਜ਼ਲਟ ਵੀ ਚੰਗੇ ਹੁੰਦੇ ਨੇ। ਇੱਥੋਂ ਫੇਸ ਵਾਲੇ ਪੱਖ ਤੋਂ ਕਰਾ ਦੀ ਜਾਣਕਾਰੀ।
ਦੁੱਧ ਕਿੰਨਾ ਪਾਊਗੀ ਪੀਕ ਲੈਵਲ ਤੇ ਸਨੀ?
ਵਧੀਆ ਇਲਾਕੇ 'ਚ ਬੱਚੇ। ਦੁੱਧ ਬਾਈ ਪਹਿਲੇ ਸੂਏ 17 18 ਕਿਲੋ ਚੋਇਆ, ਐਤਕੀ 20 ਕਿਲੋ ਦੁੱਧ ਦੇ ਦੂ ਬਾਈ।
20 ਕਿਲੋ ਦੇ ਦੂਗੀ ਹਨਾ।
ਦੇ ਦੂ ਬਾਈ ਜਮਾ ਖੁੱਲਾ।
ਪੈਸੇ ਸਨੀ ਕਿੰਨੇ ਲਵਾਂਗੇ ਜੀ ਆਪਾਂ?
ਮੁੱਲ ਤਾਂ ਬਾਈ 75 72,000 ਦੀ ਵੱਛੀ ਦੇ ਦਾਂਗੇ।
ਸਿਰਫ 72 ਦੀ ਦੇ ਦਾਂਗੇ।
72 ਦੀ ਦੇ ਦਾਂਗੇ ਬਾਈ।
ਆ ਬਿਊਟੀ ਵਾਲੇ ਪੱਖ ਤੋਂ ਵੀ ਫੁੱਲ ਆ, ਜਾਤ ਨਸਲ ਵੀ ਫੁੱਲ ਆ, ਤੇ ਜਿਹੜਾ ਪਲੱਸ ਪੁਆਇੰਟ ਆ ਨਾਲ ਚੰਗੇ ਸੀਮਨ ਦੀ ਵੱਛੀ ਆ, ਉਹ ਤੁਹਾਨੂੰ ਆਪੇ ਦੱਸਦੀ ਆ ਵੀ ਚੰਗੇ ਸੀਮਨ ਦੀ ਆ, ਉਹਦੇ ਬਾਰੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ। ਇਹ ਵੱਛੀ ਬਾਈ ਕਹਿੰਦਾ ਦੇ ਦਾਂਗੇ 72 ਦੀ। ਚੋਣ ਚਬਾਉਣ ਦੀ ਕਿਵੇਂ ਆ?
ਜਮਾ ਠੰਡੀ ਆ ਬਾਈ, ਜਿਵੇਂ ਮਰਜ਼ੀ ਭੋਰਾ ਨਹੀਂ ਬਾਈ, ਜਮਾ ਇੱਕ ਨੰਬਰ ਆ, ਕੋਈ ਚੱਕਰ ਜਮਾ ਬਾਈ ਜਿਵੇਂ ਮਰਜ਼ੀ ਜਮਾ ਜਿਵੇਂ ਮਰਜ਼ੀ ਚੋਲੇ ਬਾਈ ਬੰਦਾ 10 ਡੰਗ ਚੋਲੇ ਬਾਈ ਚਾਹੀਦਾ।
ਔਲ ਫੌਲ ਸ਼ਰਲਾ ਛਿੱਟਾ। ਆਨਲਾਈਨ ਭੇਜਣੀ ਆ, ਥਣਾਂ ਦੀ ਓਟ ਤੇ ਭੇਜ ਦਾਂਗੇ, ਡੰਗ ਦੋ ਡੰਗ ਚਵਾ ਦਾਂਗੇ ਜਿੰਨਾ ਬੋਲਾ ਹੈਗਾ। ਠੀਕ ਆ ਗੱਲ। ਸਨੀ ਕਹਿੰਦਾ ਤਸੱਲੀਆਂ ਕਰਾ ਕੇ ਤੋਰਾਂਗੇ। ਤੇ 2 ਨੰਬਰ ਤੇ ਇੱਕ ਜਰਸੀ ਹੋਰ ਆ ਗਈ। ਜਰਸੀ ਇਹ ਵੀ ਬਹੁਤ ਚੰਗੀ ਆ ਯਾਰ, ਕੱਦ ਕਾਠ ਇਹਦਾ ਵੀ ਚੰਗਾ।
ਇਹ ਬਾਈ 10 ਦਿਨਾਂ ਦੀ ਕੱਚੀ ਆ ਬਾਈ ਹਜੇ ਬੱਚੀ।
ਇਹ ਕੱਢਦੀ ਆ ਦਿਨ ਹਜੇ ਗਰੀ ਦਿਖਾ ਇੱਥੋਂ ਓਏ, ਦਿਨ ਕੱਢਦੀ ਆ।
10 ਦਿਨ ਲੈ ਜਾਊ ਬਾਈ ਹਜੇ।
ਥਣ ਦਾ ਸਾਈਜ਼ ਦਿਖਾ, ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ ਨਾ।
ਥਣ ਬਾਈ ਬਹੁਤ ਵਧੀਆ ਆ।
ਥਣ ਝੋਟੀਆਂ ਨਾਲ ਦੀ ਲੱਗਿਆ, ਦੂਹਰਾ ਥਣ ਲੱਗਿਆ। ਤਾਂ ਤੋਰ ਚੋਬਰਾ ਖੋਲ ਕੇ
ਠੰਡੀ ਸੀਲ ਆ ਬਾਈ, ਠੰਡੀ ਸੀਲ ਆ, ਦੂਜਾ ਸੂਆ ਬਾਈ।
ਆ ਗਈ। ਇਹ ਵੀ ਪਿਓਰ ਜਰਸੀ ਹੋ ਜਾ ਸਨੀ ਉਰਲੇ ਬੰਨੇ ਆ ਗਈ।
ਚਲੋ
ਇਹ ਵੀ ਫੁੱਲ ਪਿਓਰ, ਲੰਬੀ ਲੰਬੀ ਵੀ ਫੁੱਲ ਆ। ਕੱਦ ਜਿਵੇਂ ਤੁਹਾਨੂੰ ਮੈਂ ਦੱਸਿਆ ਜਰਸੀਆਂ ਦੇ HF ਤੋਂ ਛੋਟੇ ਹੁੰਦੇ ਨੇ। ਜਿਹੜੇ ਭਰਾ ਨਵੇਂ ਦੇਖਦੇ ਨੇ ਨਾ, ਉਹ ਆਈਡੀਆ ਉਹਨਾਂ ਦੇ ਨਾਲ ਨਾ ਇਹਨਾਂ ਨੂੰ ਕੰਪੈਰੀਜ਼ਨ ਕਰਿਆ ਕਰੋ, ਕਿਉਂਕਿ HF ਤਾਂ ਕੋਠੇ ਜਿੱਡੀਆਂ ਆਈਡੀਆਂ ਹੋ ਜਾਂਦੀਆਂ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਸਜਣੀ?
ਇਹ ਬਾਈ 10 ਦਿਨ ਲੈ ਜਾਊ ਹਜੇ, 8 ਤਰੀਕ ਨੂੰ ਦਿਨ ਪੂਰੇ ਹੋਣਗੇ।
ਇਹ ਇੱਥੇ ਰੋਕ ਲਈ ਬਾਈ, ਘੁਮਾ ਕੇ ਮਾੜੀ ਇੱਥੇ ਰੋਕ ਲਾ, ਇੱਥੋਂ ਮਾਰਦੇ ਫੇਸ ਕੁਆਲਿਟੀ ਦੇ ਕੈਮਰਾ। ਸੀਮਨ ਕਿਹੜਾ ਲੱਗਿਆ ਇਹਦੇ ਸਨੀ?
ਇਹਦੇ ਨਹੀਂ ਬਾਈ ਪੁੱਛਿਆ ਯਾਰ ਕਿਹੜਾ ਲੱਗਿਆ, ਜਰਸੀ ਲੱਗਿਆ ਬਾਈ ਪਿਓਰ ਇੰਪੋਰਟਡ ਟੀਕਾ ਲੱਗਿਆ।
ਠੀਕ ਹੈ ਗੱਲ, ਲੱਗਿਆ ਜਰਸੀ ਦਾ ਹੀ ਆ। ਆ ਸੀਮਨ ਬਾਈ ਕਹਿੰਦਾ ਜਰਸੀ ਦਾ ਲੱਗਿਆ। ਇੱਕ ਗੱਲ ਹੋਰ ਦੱਸਦਾ ਨਾ, ਜਿਹੜੇ ਭਰਾ ਨਾਲ ਸੌਦਾ ਹੋਊਗਾ ਉਹਨੂੰ ਬਾਈ ਦੱਸ ਵੀ ਦਊਗਾ ਵੀ ਕਿਹੜੇ ਏਰੀਏ ਚੋਂ ਆਈਆਂ ਨੇ, ਚੰਗੇ ਏਰੀਏ ਚੋਂ ਆਈਆਂ ਨੇ ਇਹ।
ਹਾਂ ਹਾਂ ਬਾਈ।
ਉਧਰਲੇ ਸਾਈਡ ਆਪਣੇ ਮਿੱਤਰ ਵੀ ਨੇ ਡਾਕਟਰ ਜਿਹੜੇ ਚੰਗਾ ਕੰਮ ਕਰਦੇ ਨੇ ਨਸਲ ਤੇ ਅੱਜ ਕੱਲ। ਦਿਨ 10 ਪੈਂਡਿੰਗ ਨੇ। ਰਿਕਾਰਡ ਕੀ ਆ ਦੁੱਧ ਦਾ ਸਨੀ ਇਹਦਾ?
ਦੁੱਧ ਬਾਈ ਪਹਿਲੇ ਸੂਏ ਦਿੱਤਾ ਇਹਨੇ 14 ਕਿਲੋ, 14 ਕਿਲੋ ਐਤਕੀ ਦੇ ਦੂ 16 17 ਕਿਲੋ, ਕੱਦ ਕਾਠ ਇੱਕੋ ਜਿਹਾ, 16 17 ਕਿਲੋ ਦੁੱਧ ਦੇ ਦੂ ਬਾਈ ਖੁੱਲਾ।
14 ਕਿਲੋ। ਕੱਦ ਕਾਠ ਇੱਕੋ ਜਿਹਾ ਹੀ ਆ ਹਨਾ। ਇਹਦਾ ਸਨੀ ਕੀ ਰੇਟ ਰਹੂਗਾ?
ਮੁੱਲ ਤਾਂ ਬਾਈ 65 ਕਰਦੇ ਦਾ,
ਕਿੰਨੇ ਦੀ ਹੋ ਜੂਗੀ ਇਹ?
62,000 ਦੀ ਦੇ ਦਾਂਗੇ ਬਾਈ।
ਇਹ ਹੋ ਜੂ 62 ਦੀ, ਉਹ ਹੋ ਜੂ 72 ਦੀ।
ਹਾਂ ਉਹ 72 ਦੀ ਬਾਈ।
ਮੇਰਾ ਖਿਆਲ ਆ 1 ਲੱਖ ਤੇ 34 ਹੋ ਗਿਆ ਜੋੜੇ ਦਾ, ਜੋੜਾ 1.30 ਦਾ ਹੋ ਜੂ ਜਮਾ ਫਿਕਸ
ਹਾਂ ਬਾਈ ਦੇ ਦਾਂਗੇ ਬਾਈ, ਦੇ ਦਾਂਗੇ, ਫਿਕਸ ਹੋਊ ਬਾਈ ਇਹ 'ਚ ਬਸ ਛੋੜ ਛੱਪੇ ਹੀ ਆ ਇਹ 'ਚ ਬਸ, ਹੋਰ ਨਹੀਂ ਹੁੰਦਾ ਬਾਈ।
ਆ। ਇਹ ਚੋਂ ਸਨੀ 100 100 ਹੀ ਛੱਡੂਗਾ ਦੋਨਾਂ ਚੋਂ, ਹੁਣ ਜ਼ਿਆਦੇ ਨਹੀਂ ਘਟਦਾ।
ਹਾਂ
ਚਾਰ ਡਾਤਾ ਮੈਂ ਇਕੱਠਾ ਹੀ ਇਹਦੇ ਚੋਂ।
ਹਾਂ ਹਾਂ ਬਾਈ
1,30,000 ਦਾ ਇਹ ਜਰਸੀਆਂ ਦਾ ਜੋੜਾ। ਜੇ ਬਾਹਲਾ ਨਹੀਂ, ਮੋਟਾ ਮੋਟਾ ਆਈਡੀਆ ਜਿਹਾ ਲਾ ਲਿਓ ਵੀ 35 36 ਕਿਲੋ ਦੁੱਧ ਤਾਂ ਪਾ ਦੇਣਗੀਆਂ ਨਾ ਬਾਈ, ਚੰਗੀ ਮੱਝ ਨੂੰ ਮੱਤ ਪਾ ਦੇਣਗੀਆਂ।
ਆਰਾਮ ਨਾਲ ਪਾ ਦੇਣੀ ਆ ਬਾਈ, ਪਾਉਣੀ ਆ ਬਾਈ, ਮੈਸਾਂ ਵਰਗਾ ਦੁੱਧ ਹੁੰਦਾ ਬਾਈ ਇਹਨਾਂ ਦਾ ਕਿਹੜਾ ਕੋਈ।
ਤੇ ਬਾਕੀ ਨਸਲ 'ਚ ਵੀ ਫੁੱਲ ਆ ਗਈਆਂ, ਕ੍ਰੋਸ ਨਹੀਂ ਹੈਗਾ ਦੋਨਾਂ 'ਚ ਕਿਸੇ ਵੀ ਪੱਖ ਤੋਂ। ਕੱਦ ਕਾਠ ਵਾਲਾ ਮਾਮਲਾ ਵੀ ਚੰਗਾ। ਤੇ ਹੁਣ ਗਰੀ ਤੇ ਮਾਰਦੇ, ਪਹਿਲਾਂ ਅਡਰ ਕੁਆਲਿਟੀ ਦੀ ਮਾਰਦੇ ਕੈਮਰਾ, ਉਦੋਂ ਬਾਅਦ ਸਨੀ ਹੋਈ ਬੰਦੇ ਨੂੰ ਇਹਦੀ ਵੱਛੀ ਦਿਖਾ। ਪਹਿਲਾਂ ਤਾਂ ਆਪ ਦਿਖਾ ਦੇ ਸਾਰੀ ਇਹ, ਉਦੋਂ ਬਾਅਦ ਫਿਰ ਜਿਹੜਾ ਇਹਨੇ ਬੱਚਾ ਪਾਇਆ ਨਾ, ਬੱਚਾ ਦਿਖਾ ਦੀ ਯਾਰ ਜ਼ਰੂਰ।
ਇੰਪੋਰਟਡ ਸੀਮਨ ਦੀ ਵੱਛੀ ਆ ਬਾਈ ਇਹ।
ਵੱਛੀ ਆ ਗਈ ਇੰਪੋਰਟਡ ਸੀਮਨ ਦੀ, ਦਿਖਾਈ ਐ ਇਹਨੂੰ ਕਰਕੇ ਇੱਥੋਂ।
ਚਾਰ ਦੰਦ ਆ ਬਾਈ ਇਹ।
ਠੀਕ ਆ ਗੱਲ।
ਆਏ ਆ ਗਈ ਦੰਦਾਂ 'ਚ ਚਾਰ ਦੰਦ, ਤੇ ਜਿਹੜੀ ਵੱਛੀ ਆ, ਵੱਛੀ ਆ ਗਈ ਫੁੱਲ ਪਿਓਰ ਨਾਲ ਇਹਦੇ ਨਾ।
ਹਾਂ ਹਾਂ ਬਾਈ।
ਇਹਦੀ ਕੰਪਨੀ ਕਿਹੜੀ ਆ ਗਈ?
ਇਹ ਸਾਹੀਵਾਲ ਕ੍ਰੋਸ ਚ ਆ ਗਈ ਬਾਈ।
ਦੰਦਾਂ 'ਚ ਕਿਵੇਂ ਹੋਊਗੀ?
ਚਾਰ ਦੰਦ ਆ ਬਾਈ ਇਹ।
ਤੋਰ ਬਾਈ ਖੋਲ ਕੇ।
ਪਹਿਲਾ ਸੂਆ, ਚਾਰ ਦੰਦ ਆ ਬਾਈ।
ਠੀਕ ਆ ਗੱਲ, ਆ ਜਾ ਇਧਰਲੇ ਬੰਨੇ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਆ, ਕੱਦ ਵੱਡ ਚੰਗਾ, ਸ਼ਕੀਨ ਵੀ ਫੁੱਲ ਆ, ਥਣ ਦਾ ਸਾਈਜ਼ ਵੀ ਸੋਹਣਾ ਤੇ 9 ਕਿਲੋ ਹੈਗਾ।
ਪਰਸੋਂ ਸੂਈ ਆ ਬਾਈ, 9 ਕਿਲੋ ਬੋਲਾ ਹੋਣਾ ਜੀ ਇਹਦੇ ਥੱਲੇ। ਹੈਗਾ ਬਾਈ, 12-13 ਕਿਲੋ ਖੁੱਲਾ ਦੇ ਦੂ ਬਾਈ।
ਠੀਕ ਹੈ ਗੱਲ, ਸ਼ਾਈਨਿੰਗ ਸ਼ੂਨਿੰਗ ਚੰਗੀ ਆ ਨਾ, ਪਰ ਬੱਚੀ ਵਾਲੀ ਕਮਾਲ ਕਰਤੀ ਇਹਨੇ।
ਹਾਂ, ਚੰਗੀ ਆ ਬਾਈ, ਪਾਲ ਮਾੜੀ ਮੋਟੀ ਪਾਲ ਆ ਬਾਈ, ਇੰਪੋਰਟਡ ਦੀ ਵੱਛੀ ਆ ਬਾਈ।
ਇੱਕ ਗੱਲ ਹੋਰ ਦੱਸਦਾ ਨਾ, ਇਹ ਗਾਂ ਇਦਾਂ ਦੀ ਰਹੂਗੀ, ਇਹਦੇ ਤੁਸੀਂ ਜਿਹੜਾ ਵੀ ਸੀਮਨ ਲਵਾ ਦੋਗੇ ਨਾ, ਬੱਚਾ ਉਦਾਂ ਦਾ ਫੁੱਲ ਪਿਓਰ ਪਾ ਦੂਗੀ।
ਬੋਝ ਹੌਲੀ ਹੌਲੀ ਹੌਲੀ, ਡਿੱਗਣਾ ਪਵੇ ਬੋਝ ਕੇ।
ਬੋਝ ਕੇ ਲਿਆ, ਬੋਝ ਕੇ ਲਿਆ, ਕੋਈ ਗੱਲ ਨਹੀਂ, ਬੋਝ ਕੇ ਬੋਝ ਕੇ ਬੋਝ ਕੇ। ਇਹ ਥੋੜਾ ਜਿਹਾ ਆਪਾਂ ਜੇ ਗੱਲਬਾਤ ਕਰ ਲਈ, ਇੱਕ ਤਾਂ ਬਾਈ ਉਹਨਾਂ ਦੇ ਧਲਿਆਰੇ ਨਹੀਂ ਪਾਏ ਹੋਏ, ਤੇ ਇੱਕ ਜਿਹੜੀਆਂ ਸਾਹੀਵਾਲ ਜਾਂ ਇਦਾਂ ਦੀਆਂ ਗਾਵਾਂ ਥੋੜਾ ਬੱਚੇ ਦਾ ਜ਼ਿਆਦਾ ਕਰਦੀਆਂ। ਇਹਦੀ ਵੱਛੀ ਦੇ ਵਿਊ ਕਰਕੇ ਦਿਖਾ ਦੇ ਕਰੀ, ਨਾੜੂਆ ਨਾਲ ਹੀ ਆ।
ਆ ਬੱਚੀ ਉਹਨਾਂ ਕਰਦੇ ਆ ਬੱਬੀ।
ਹਾਂ, ਵੱਛੀ ਕਰ ਦੇ ਉਰਲੇ ਬੰਨੇ, ਵੱਛੀ ਦਿਖਾ ਦੇ ਸਮਾਰ ਕੇ ਇੱਥੋਂ। ਵੱਛੀ ਆ ਗਈ ਫੁੱਲ ਪਿਓਰ ਇੰਪੋਰਟਡ ਸੀਮਨ ਦੀ ਆ, ਨਾੜੂਆ ਨਾਲ ਆ, ਤੇ 100 ਦੀ 100 ਪਿਓਰ ਆ ਗਈ ਜਮਾ।
ਪਰਸੋਂ ਸੂਈ ਆ ਬਾਈ ਇਹ, ਗੁਲਾਬੀ ਨੋਜ ਆ ਬਾਈ।
ਹਾਂ, ਇਹਦਾ ਫਾਇਦਾ ਇਹ ਹੋ ਜਾਊਗਾ, ਇਹਦੇ ਸੀਮਨ ਤੁਸੀਂ ਜਰਸੀ ਦਾ ਜਿਹੜਾ ਵੀ ਸੀਮਨ ਲਵਾ ਦਿਆ ਕਰੋਗੇ, ਬੱਚਾ ਉਦਾਂ ਦਾ ਹੀ ਪਾ ਦਿਆ ਕਰੂਗੀ। ਚਵਾਈ ਦੀ ਕਿਵੇਂ ਬਾਈ?
ਠੰਡੀ ਸੀ ਲਾ ਬਾਈ ਜਮਾਂ, ਭੋਰਾ ਵੀ ਨਹੀਂ ਬਾਈ, ਮਾੜਾ ਮੋਟਾ ਵੀ ਨਹੀਂ, ਨਿਆਣਾ ਪਵਾ।
ਚੋਣ ਵੇਲੇ ਔਲ ਉਲਟਾ ਨਹੀਂ ਕਰਦੀ? ਇਹਦੇ ਪੈਸੇ ਕਿੰਨੇ ਲਵਾਂਗੇ ਸਨੀ?
ਮੁੱਲ ਤਾਂ 45 ਕਰਦੇ ਆ ਬਾਈ, 42,000 ਦੀ ਵੱਛੀ ਦੇ ਦਾਂਗੇ ਬਾਈ।
ਵੱਛੀ ਵੀ ਦੇ ਦਾਂਗੇ ਨਾਲ 42 ਚ ਹੈ।
ਬੱਚੀ ਦੇਵਾਂਗੇ ਬਾਈ, ਬੱਚੀ ਤਾਂ ਆਪਾਂ ਕੀ ਕਰਾਉਣਾ।
ਠੀਕ ਹੈ, ਮੈਂ ਕਿਤੇ 42 ਕਰਤਾ ਵੀ ਚੱਲ ਵੱਛੀ ਰੱਖ ਲਾਏ ਇਕੱਲੀ।
ਨਾ ਨਾ, ਵੱਛੀ ਦਾ ਬਾਈ ਇਹਨੂੰ 5000 ਰੁਪਇਆ ਦਿੰਦਾ ਵੀ, ਅਸੀਂ ਦਿੱਤੀ ਨਹੀਂ ਵੀ ਕਈ ਵਾਰ ਗਾਂ ਉਹ ਕਰਦੀ ਆ ਬਾਈ ਇਹ ਫਿਰ।
ਵੱਛੀ ਦਾ 7 ਦੇ ਦੇਣਾ ਮੈਂ ਤੈਨੂੰ, ਹੋਰ ਉਹ 5 ਦਿੰਦਾ, 8 ਦੇ ਦੇਣਾ, ਹੋਰ ਦੱਸ।
ਹਾਂ, ਨਾ ਨਾ, ਰਿਸ਼ਤੇਦਾਰੀ ਦਿੰਦੇ ਸੀ ਬਾਈ 5000 ਰੁਪਇਆ ਵੱਛੀ ਦਾ।
ਠੀਕ ਹੈ ਗੱਲ, ਨਹੀਂ ਵੱਛੀ ਚੰਗੀ ਕੁਆਲਿਟੀ ਦੀ, ਇਹ ਗੱਲ ਮੰਨਣੀ ਪਊਗੀ ਬਾਈ ਦੀ।
ਬੱਚੀ ਇੰਪੋਰਟਡ ਆ ਬਾਈ, ਚੰਗੀ ਆ।
ਤੇ ਹੁਣ ਖੋਲ ਲਾ 4 ਨੰਬਰ ਵਾਲੀ। ਇਹਦੇ ਆ ਗਏ ਸਿੰਗ ਮਾੜੇ ਮਾੜੇ ਹਨਾ, ਕੀ ਕੀ ਕਹਿੰਦੇ ਇਹਨੂੰ?
ਇਹ ਚੌਂਗੀ ਆ ਬਾਈ, ਚੌਂਗੀ ਜੀ ਹੁੰਦੀ ਆ, ਚੌਂਗੀ ਜੀ ਆ ਬਾਈ, ਚੌਂਗੇ ਸਿੰਗ ਨੇ ਇਹਦੇ।
ਚੌਂਗੀ।
ਹਾਂ ਬਾਈ, ਹੈ ਜਰਸੀ ਆ ਬਾਈ ਇਹ।
ਠੀਕ ਹੈ ਗੱਲ, ਆ ਗਈ ਇਹ ਵੀ ਜਰਸੀ ਚ, ਇਹਦੇ ਨਾਲ ਵੀ ਵੱਛੀ ਆ।
ਵੱਛੀ ਆ ਬਾਈ, ਸੂਆ ਹੈਗਾ 20 ਦਿਨਾਂ ਦਾ ਇਹਦਾ।
ਨਾਲ ਇਹਦੇ ਵੀ ਸੱਜਣੋਂ ਵੱਛੀ ਆ, ਤੇ ਸ਼ਾਈਨਿੰਗ ਸ਼ੂਨਿੰਗ ਇਹ ਚ ਵੀ ਫੁੱਲ ਆ ਹਨਾ,
ਦੁੱਧ ਹੋਊ ਬਾਈ ਇਹਦੇ ਥੱਲੇ 11 ਕਿਲੋ, 11 ਖੁੱਲਾ ਬਾਈ,
11 ਹੈਗਾ ਆ। ਜਾਨ ਵਜਨ ਵਜੂਦ ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਇਹ ਚੀਜ਼ਾਂ ਲੁਕਣ ਵਾਲੀਆਂ ਨਹੀਂ ਹੁੰਦੀਆਂ। ਸ਼ਾਈਨਿੰਗ ਵਾਲੇ ਮਾਮਲੇ ਦੀ ਗੱਲ ਕਰ ਲਈਏ ਤੇ ਆਰਡਰ ਕੁਆਲਿਟੀ ਵੀ ਰੱਖਦੀ ਆ, ਤਕਰੀਬਨ ਨਾਲ ਲੱਗਮੀ ਫਿਕਸ ਜਾ ਨਾ ਆ, ਜ਼ਿਆਦਾ ਟੁੱਟਮਾ ਨਹੀਂ ਰੱਖਦੀ ਲੇਵਾ।
ਫਿਕਸ ਆ ਬਾਈ ਆਰਡਰ ਜੀ। ਚਬਾਈ ਚਬੂਈ ਐਨ ਆ ਬਾਈ ਸਾਰੀਆਂ ਦੀ ਇੱਕ ਨੰਬਰ, ਕੋਈ ਸਰ ਜਮਾ ਇੱਕ ਨੰਬਰ ਨੇ ਬਾਈ ਜਮਾ।
ਲੈ ਚੱਲ ਬਾਈ, ਚਬਾਈ ਚਬੂਈ ਦੀਆਂ ਫੋਕੀਆਂ ਛੱਡ ਲਾ, ਛਿੱਟਾ ਟਾਈਟ ਫੈਟ। 11 ਲੀਟਰ ਦੁੱਧ ਆ ਇਹਦੇ ਕੋਲੇ।
11 ਕਿਲੋ ਖੁੱਲਾ ਹੋਊ ਬਾਈ, 12 ਆਪਾਂ 11 ਕਹਿ ਕੇ ਦੇਵਾਂਗੇ।
ਠੀਕ ਆ ਗੱਲ, ਤੇ ਜਿੰਨੀਆਂ ਸੂਈਆਂ ਦਿਖਾਵਾਂਗੇ ਸਨੀ, ਉਹ ਡੰਗ ਤੋਂ ਡੰਗ ਚਵਾ ਦਾਂਗੇ ਆਪਾਂ ਸਾਰੀਆਂ।
ਹਾਂ, ਜਮਾ ਬਾਈ, ਚਾਹੇ 10 ਡੰਗ ਚੋਲੇ ਕੋਈ।
ਠੀਕ ਆ ਗੱਲ, ਰੰਗ ਰੁੰਗ ਵੱਛੀ ਦਾ ਬਹੁਤ ਸੋਹਣਾ ਆ ਗਿਆ, ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ, ਸੁਭਾਅ ਦੀ ਠੰਡੀ ਆ, ਜਿਵੇਂ ਸਿੰਗਾਂ ਵਾਲੀ ਗਾਂ ਆ, ਅਗਲਾ ਕਹਿੰਦਾ ਗਰਮ ਆ,
ਠੰਡੀ ਆ ਬਾਈ, ਕੋਈ ਚੱਕਰ ਨਹੀਂ ਹੈਗੀ, ਠੰਡੀ ਆ ਬਾਈ, ਨਿਆਣਾ ਪਾ ਚਾਹੇ ਨਾ ਪਿਆ ਕੋਈ ਚੱਕਰ ਨਹੀਂ ਬਾਈ, ਨਿਆਣਾ ਪਾ ਚਾਹੇ ਨਾ ਪਾ ਕੋਈ ਚੱਕਰ ਨਹੀਂ ਹੈਗਾ, ਚਾਹੇ ਬਿਨਾਂ ਨਿਆਣੇ ਦੇ ਪਾ।
ਬਿਨਾਂ ਨਿਆਣੇ ਤੋਂ ਚੋਲਾ ਜਿਹੇ। ਤੇ ਆਹ ਨਾਲ ਇਹਦੇ ਆ ਗਈ ਘਰੀ ਵੱਛੀ, ਵੱਛੀ ਤੇ ਮਾਰਦੇ ਕੈਮਰਾ, ਨਾਲ ਜਰਸੀ ਨਸਲ ਦੀ ਆ ਗਈ ਵੱਛੀ, 20 ਦਿਨ ਦਾ ਸੂਆ ਬਾਈ ਕਹਿੰਦਾ ਹੈਗਾ।
ਬੱਚੀ ਆ ਬਾਈ, ਸੂਆ ਹੈਗਾ ਬਾਈ 20 ਦਿਨਾਂ ਦਾ।
ਇਹਦਾ ਰੇਟ ਕੀ ਰਹੂਗਾ ਸਨੀ?
ਇਹਦਾ ਮੁੱਲ ਕੁਛ ਮਰਜ਼ੀ ਕਰਾ ਲਾ, 40,000 ਦੀ ਵੱਛੀ ਦੇ ਦਾਂਗੇ ਬਾਈ, ਪੂਰੇ 40 ਦੀ ਦੇ ਦਾਂਗੇ,
ਪੂਰੇ 40 ਦੀ। ਆਏ ਬਾਈ ਕਹਿੰਦਾ ਪੂਰੇ 40 ਦੀ ਦੇ ਦਾਂਗੇ, ਥੋੜੀ ਬਹੁਤੀ ਛੋਟ ਛੱਪਾ ਜਾਂ ਉਹਦੇ ਚੋਂ ਕਰ ਦਿਆਂਗੇ।
ਕਰ ਦਾਂਗੇ।
ਤੇ ਇੱਕ ਜਰਸੀ ਹੋਰ ਆ ਗਈ ਗਰੀ ਇੱਧਰਲੇ ਬੰਨੇ ਹੋਏ, ਇਹ ਤੇ ਵੀ ਮਾਰਦੇ ਕੈਮਰਾ।
ਇਹ ਤੀਜਾ ਸੂਆ ਬਾਈ।
ਠੀਕ ਹੈ ਗੱਲ, ਕਾਫੀ ਸ਼ੇਡ ਜੇ ਚ ਆ ਗਈ ਹੈ ਨਾ।
ਹਾਂ, ਸੂਆ ਵੱਛੀ ਆ ਬਾਈ, ਸਾਰੀਆਂ ਮਗਰ ਬੱਚੀਆਂ ਨੇ ਬਾਈ।
ਇਹਦੇ ਨਾਲ ਵੀ ਵੱਛੀ ਆ, ਇਹ ਵੀ ਵੱਛੀ ਆ, ਇਹਦੇ ਨਾਲ ਵੀ ਜਰਸੀ ਦੀ ਵੱਛੀ ਆ ਗਈ ਬਰਾਊਨ ਜੇ ਕਲਰ ਚ। ਲੈ ਚਲ ਵਧੀਆ ਨਾ, ਹੌਲੀ ਤੋਰਨੀ ਥੋੜਾ ਜਿਹਾ।
ਸੱਤ।
ਇਹਦਾ ਸੂਆ ਕਿਹੜਾ ਸਨੀ?
ਇਹਦਾ ਤੀਜਾ ਬਾਈ,
ਤੀਜਾ ਸੂਆ, ਕਿੰਨੇ ਦਿਨ ਦਾ ਸੂਆ?
ਇਹ ਅੱਜ 8ਵਾਂ ਦਿਨ ਆ ਬਾਈ ਸੂਈ ਨੂੰ।
ਦੁੱਧ ਕਿੰਨਾ ਹਾਜ਼ਰ ਹੈ?
ਦੁੱਧ 13 ਕਿਲੋ ਹੋਊ ਬਾਈ ਖੁੱਲਾ।
13 ਹੈਗਾ?
ਹੈਗਾ ਬਾਈ। 13 ਚਵਾ ਦਾਂਗੇ ਬਾਈ, ਦੋ ਡੰਗ ਚਵਾ ਦਾਂਗੇ, ਚਾਰ ਡੰਗ ਚੋਲੇ ਚ।
ਡੰਗ ਦੋ ਡੰਗ ਚੋਣ ਵਾਲਾ? ਠੀਕ ਹੈ ਗੱਲ। ਚਵਾਈ ਦੀ ਕਿਵੇਂ ਆ?
ਚਵਾਈ ਦੀ ਠੰਡੀ ਸੀਲ ਆ ਬਾਈ, ਫੋਕੀ ਆ ਜੀ।
ਆ ਗਈ ਇਹ ਵੀ ਜਰਸੀ 'ਚ ਨਾ।
ਹਾਂ ਬਾਈ।
ਸੁਭਾਅ ਦੀਆਂ ਤਕਰੀਬਨ ਇਹ ਜੇ ਗੱਲ ਕਰ ਲਈ, ਜਰਸੀਆਂ ਜ਼ਿਆਦਾਤਰ ਠੰਡੀਆਂ ਹੁੰਦੀਆਂ ਨਾ।
ਠੰਡੀਆਂ ਨੇ ਬਾਈ ਜੀ, ਸਾਰੀਆਂ ਠੰਡੀਆਂ ਨੇ।
ਠੰਡੇ ਸੁਭਾਅ ਦੀ ਪਸ਼ੂ ਖਰੀਦਣਾ ਚਾਹੀਦਾ, ਕਿਉਂਕਿ ਉਹਦਾ ਇਹ ਫਾਇਦਾ ਹੋ ਜਾਂਦਾ ਯਾਰ, ਉਹ ਦੁੱਧ ਲੰਬਾ ਟਾਈਮ ਪਾ ਦਿੰਦਾ, ਚਾਹੇ ਮੱਝਾਂ 'ਚ ਲਾ ਲਈਏ ਆਪਾਂ, ਚਾਹੇ ਗਾਵਾਂ 'ਚ ਲਾ ਲਈਏ, ਕਿਉਂਕਿ ਠੰਡੇ ਸੁਭਾਅ ਦਾ ਪਸ਼ੂ ਦੁੱਧ ਵੀ ਲੰਬਾ ਟਾਈਮ ਪਾਉਂਦਾ ਤੇ ਬਾਕੀ ਚੋਣ ਚਵਾਉਣ ਵੇਲੇ ਦਿੱਕਤ ਵੀ ਕੋਈ ਨਹੀਂ ਆਉਂਦੀ।
ਹਾਂ ਹਾਂ ਬਾਈ, ਇਹ ਤਾਂ ਹੈਗਾ ਬਾਈ, ਇਹ ਤਾਂ ਹੈਗਾ ਬਾਈ। ਠੰਡੀਆਂ ਸੀਲ ਨੇ ਬਾਈ ਜਮਾ, ਕੋਈ ਚੱਕਰ ਨਹੀਂ ਹੈਗਾ।
ਦੁੱਧ 13 ਕਿਲੋ ਹਾਜ਼ਰ ਆ, ਵਧਣ ਦੀ ਉਮੀਦ ਕੋਈ?
ਹੈਗਾ ਬਾਈ, 15 ਕਿਲੋ ਦੇ ਦੂ ਬਾਈ, ਦੇ ਦੂ ਬਾਈ 15 ਕਿਲੋ ਤੋਂ ਆਇਆ ਮੈਂ।
15 ਕਰ ਦੂਗੀ? ਉਹ ਨਾਲ ਇਹਦੇ ਗਹਿਰੀ ਬੱਚੀ ਜਿਹੜੀ ਬੈਠੀ ਆ, ਵਿਊ ਕਰਕੇ ਉਹਨੂੰ ਵੀ ਦਿਖਾ ਦੇ।
ਬੱਚੀ ਆ ਬਾਈ,
ਜਰਸੀ ਦੀ ਬੱਚੀ ਆ ਗਈ। ਕੱਦ ਇਹ ਬੱਚੀ ਦਾ ਵੀ ਚੰਗਾ।
ਅੱਜ 8ਵਾਂ ਦਿਨ ਆ ਬਾਈ ਸੂਈ ਨੂੰ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਮੁੱਲ 55 ਬਾਈ,
ਕਿੰਨੇ ਕੁ ਦੀ ਹੋ ਜੂਗੀ?
ਦੇ ਦਾਂਗੇ ਬਾਈ 52 ਦੀ ਯਾਰ,
52,000 ਦੀ ਹੋ ਜੂਗੀ?
ਦੇ ਦਾਂਗੇ ਬਾਈ।
ਆਏ ਬਾਈ ਕਹਿੰਦਾ ਦੇ ਦਾਂਗੇ ਆਪਾਂ 52,000 ਦੀ। ਨਾਲ ਇਹਦੇ ਵੀ ਬੱਚੀ ਆ ਗਈ। ਇਹ ਆ ਗਈ ਸੱਜਣੋ 5 ਨੰਬਰ ਤੇ। ਤੇ ਹੁਣ ਅਗਰ ਇੱਕ ਘੁਮਾ ਦੇ ਕੈਮਰਾ ਇਧਰਲੇ ਬੰਨੇ 6 ਨੰਬਰ ਵਾਲੀ ਤੇ।
ਇਹ ਸਾਹੀਵਾਲ ਆ ਬਾਈ,
ਠੰਡੀ ਆ ਸੁਭਾਅ ਚ?
ਠੰਡੀ ਆ ਬਾਈ ਜਮਾ, ਨਿਆਣਾ ਪਵਾ ਕੇ ਚੋਏ ਦਾ।
ਇਹ ਸਾਹੀਵਾਲ ਤੇ ਗਿਰਦਾ ਕ੍ਰੋਸ ਜਾਂਦਾ ਹੈ ਨਾ।
ਗਿਰਜਾ ਕਰਾਓ ਜਾ ਗਿਆ, ਬੱਚੀ ਆ ਬਾਈ ਇਹਦੇ ਮਾਰ ਗਰਲੈਂਡੋ ਜਾ, ਗਰਲੈਂਡੋ ਦੀ ਆ ਬਾਈ ਬੱਚੀ ਵੀ।
ਇਹਦੇ ਨਾਲ ਵੀ ਬੱਚੀ ਆ। ਮੈਂ ਕਹਿੰਦਾ ਘਰੋਂ ਸਲਾਹ ਕਰਕੇ ਗਏ ਤੇ ਹਨਾ ਵੀ ਬੱਚੀ ਵਾਲੀਆਂ ਕੰਮ ਹੀ ਲੈਣੀਆਂ ਸਾਰੀਆਂ।
ਹਾਂ, ਬੱਚੀ ਨਹੀਂ ਲੈਣੀ।
ਸੂਆ ਕਿੰਨੇ ਦਿਨ ਦਾ ਇਹਦਾ?
ਸੂਆ ਹੈਗਾ 20 ਦਿਨਾਂ ਦਾ ਬਾਈ ਦਾ।
ਤੋਰ ਬਾਈ ਖੋਲ ਕੇ। ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਬਾਈ 10 ਕਿਲੋ ਮੰਨ ਕੇ ਲੈ ਇਹਨੂੰ, ਜਮਾ ਖੁੱਲਾ 10 ਕਿਲੋ ਹੋਊਗਾ।
20 ਦਿਨ ਦੀ ਸੂਈ ਥੱਲੇ।
20 ਦਿਨਾਂ ਦੀ ਸੂਈ ਆ ਬਾਈ, ਮੈੜੇ ਇਹ ਚੱਲੀ ਨਹੀਂ ਬਾਈ, ਮੈਲੇ ਚੱਲਣੀ ਬਾਈ।
ਮੈਲੇ ਮੂਲੇ ਚੱਲ ਟੀ। ਠੀਕ ਹੈ ਗੱਲ। ਆਹ ਫੜ ਲਾ ਬੱਚੀ, ਤੋਰ ਦੇ ਬਾਈ। ਸੂਆ ਕਿਹੜਾ ਦੱਸਿਆ?
ਸੂਆ ਪਹਿਲਾ ਬਾਈ ਇਹਦਾ, ਪਹਿਲਾਂ ਨੂੰ ਸੂਈ ਆ ਬਾਈ।
ਪਹਿਲਾ ਆ। ਥਣ ਥੁਣ ਚੰਗਾ ਲੱਗਿਆ ਨਾ, ਔਲ ਊਲ ਤਾਂ ਨਹੀਂ ਕਰਦੀ?
ਥਣ ਚੰਗਾ ਬਾਈ, ਕੋਰਾ ਵੀ ਨਹੀਂ ਬਾਈ, ਜਿਵੇਂ ਮਰਜ਼ੀ ਚੋਈ ਜਾਓ, ਜਮਾ ਨਿਆਣਾ ਲੈਂਦੀ ਆ ਬਾਈ।
ਨਿਆਣਾ ਲੈਂਦੀ ਆ? ਠੀਕ ਹੈ ਗੱਲ। ਆ ਨਿਆਣਾ ਬਾਈ ਕਹਿੰਦਾ ਲੈਂਦੀ ਆ। ਇਹ ਆ ਗਈ ਸਾਹੀਵਾਲ ਤੇ ਗਿਰਦਾ ਕ੍ਰੋਸ ਜਿਹਾ ਆ ਗਈ।
ਗਿਰਦਾ ਕਰਾਓ ਜਾ ਬਾਈ।
ਸੂਆ ਪਹਿਲਾ, ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ। ਆਰਡਰ ਇਹਨਾਂ ਦਾ ਇਦਾਂ ਦਾ ਹੀ ਹੁੰਦਾ ਵੀ ਜਿਹੜੀ ਧੱਕ ਹੁੰਦੀ ਆ ਇਹਨਾਂ ਦੇ ਆਰਡਰ ਦੀ ਨਾ, ਗਾਂਹ ਵਾਲੇ ਬੰਨੇ ਥੋੜੀ ਜ਼ਿਆਦਾ ਹੁੰਦੀ ਆ, ਤੇ ਗਾਂਹ ਵਾਲੇ ਥਣਾਂ ਦਾ ਸਾਈਜ਼ ਆ ਜਿਹੜਾ ਪਿਛਲੇ ਥਣਾਂ ਨਾਲੋਂ ਥੋੜਾ ਜਿਹਾ ਆਪਾਂ ਕਹਿ ਸਕਦੇ ਹੁੰਦੇ ਆ ਵੀ ਲੰਬਾ ਵੀ ਹੁੰਦਾ।
ਗੁਰਪਿਆਰਾ ਬੰਨੀ
ਅਕਸਰ ਤੁਸੀਂ ਦੇਖਦੇ ਹੋ ਇੱਕੋ ਜਿਹੇ ਥਣ ਘੱਟ ਹੁੰਦੇ ਆ ਇਹਨਾਂ ਦੇ ਜਿਹੜੇ ਦੇਸੀ ਨਸਲ ਚ ਆ ਗਈਆਂ।
ਚਵਾਈ ਦੀ ਫੋਕੀ ਆ ਬਾਈ, ਜਮਾ ਠੰਡੀ ਆ ਬਾਈ, ਜਮਾ ਪੋਲੀ ਬਾਈ, ਗੁੱਠੇ ਵਰਗੀ ਧਾਰ ਆ ਬਾਈ ਜਮਾ।
ਜਮਾ ਪੋਲੀ ਆ ਚਵਾਈ ਚ। ਇਹਦੀ ਸਣੀ ਕਿੰਨੀ ਕੁ ਫੈਟ ਆਉਂਦੀ ਹੋਊ ਫਿਰ ਦੁੱਧ ਦੀ?
ਫੈਂਟ ਬਾਈ 5 ਤੋਂ ਪਲੱਸ ਹੈ ਬਾਈ।
ਗਾਵਾਂ ਵਰਗ ਮੱਝਾਂ ਵਰਗੀ ਦੁੱਧ ਹੁੰਦਾ ਉਹਦਾ ਹਨਾ।
ਹਾਂ ਹਾਂ, ਮੱਝਾਂ ਵਰਗਾ ਦੁੱਧ ਆ ਬਾਈ ਇਹਦਾ।
ਸੁਭਾਅ ਦੀ ਠੰਡੀ ਜਮਾ, ਤੇ ਨਾਲ ਇਹਦੇ ਬੱਚੀ ਆ ਗਈ ਹੈ ਨਾ।
ਠੰਡੀ ਆ ਬਾਈ, ਜਮਾ ਠੰਡੀ ਆ। ਨਾਲ ਬੱਚੀ ਆ ਬਾਈ।
ਆ ਥੋੜਾ ਸਾਡੇ ਸਿਸਟਮ ਤੋਂ ਵੀ ਡਰ ਜਾਂਦੀ ਹੈ ਇਹਦੀ, ਸਾਡੇ ਵਾਲੇ ਸਮਾਨ ਤੋਂ।
ਹਾਂ ਹਾਂ ਬਾਈ,
ਆ ਬੱਚੀ ਤੇ ਵੀ ਮਾਰ ਦੀ ਗਰੀ ਕੈਮਰਾ, ਨਾਲ ਬੱਚੀ ਵੀ ਚੰਗੀ ਆ ਇਹਦੇ। ਇਹਦਾ ਰੇਟ ਸਣੀ ਕੀ ਰਹੂਗਾ?
ਮੁੱਲ 35 ਕਰਦੇ ਆ ਬਾਈ, 32 ਦੇ ਦਾਂਗੇ ਯਾਰ, 32 ਦੇ ਦਾਂਗੇ।
32,000 ਦੀ। ਆ ਜਿਹੜੇ ਭਰਾ ਜਿਵੇਂ ਆਪਾਂ ਗੱਲ ਕਰ ਲਈਏ ਯਾਰ, ਹੁੰਦੇ ਆ ਸੱਜਣ ਹਨਾ, ਮੱਝਾਂ ਦੇ ਪੈਸੇ ਨਹੀਂ ਲਾ ਸਕਦੇ, ਮੱਝਾਂ ਦਾ ਤੇਜ਼ ਆ ਕੰਮ, ਦੁੱਧ ਇਹਦਾ ਸੱਜਣੋਂ ਮੱਝਾਂ ਵਰਗਾ ਹੀ ਹੋਊਗਾ।
ਹਾਂ ਹਾਂ ਬਾਈ, ਮੱਝਾਂ ਵਰਗਾ ਦੁੱਧ ਆ ਬਾਈ, 10 ਕਿਲੋ ਠੰਡਾ ਦੁੱਧ ਆ ਬਾਈ ਇਹਦਾ।
ਤੇ ਜਿਹੜਾ ਬਾਈ ਨੇ ਰੇਟ ਕਰਿਆ ਜਿਵੇਂ ਅੱਜ ਕੱਲ ਲੋਕ ਬੱਛੀਆਂ ਦਾ ਰੇਟ ਕਰ ਦਿੰਦੇ ਆ, 30-32 ਹਜ਼ਾਰ ਦੀਆਂ ਬੱਛੀਆਂ ਮਿਲਦੀਆਂ, ਇਹ ਤੁਹਾਨੂੰ ਤਾਜ਼ੀ ਸੂਈ ਮਿਲੂਗੀ, ਪਲੱਸ ਪੁਆਇੰਟ ਨਾਲ ਬੱਛੀ ਵੀ ਮਿਲ ਜੂਗੀ ਇਹਦੇ।
ਇਹ ਤਾਂ ਹੈਗਾ ਬਾਈ। ਬੱਚੀ 10 ਕਿਲੋ ਦੁੱਧ, ਬੱਚੀ ਵੀ ਗਰਲੈਂਡੋ ਕ੍ਰੋਸ ਆ ਬਾਈ।
ਤੇ ਹੁਣ ਮਾਰਦੇ ਕਰੀ ਲਾਸਟ ਵਾਲੀ।
ਗਾਂ ਤੇ ਕੈਮਰਾ। ਇਹਦਾ ਬੱਚਾ?
ਇਹਦਾ ਬੱਚਾ ਹੈ ਨੀ ਬਾਈ, ਮਹੀਨਾ ਰਹਿੰਦਾ ਇਹਦਾ ਗਾਂ ਦਾ, ਮਹੀਨੇ ਦੀ ਕੱਚੀ ਸੂਪੀ ਬਾਈ, ਬੱਚਾ ਮਰ ਗਿਆ ਯਾਰ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
25 ਪਲੱਸ ਦੀ ਦੁੱਧ ਦੀ ਗਾਰੰਟੀ ਤੇ ਆਈ ਸੀ ਇਹ।
ਠੀਕ ਆ।
ਹੁਣ ਬਾਈ 13 ਕਿਲੋ ਤੇ ਚੱਲ ਪਈ, ਸੂਈ ਨੂੰ ਹੋ ਗਏ ਨੂੰ 10 ਦਿਨ।
10 ਦਿਨ ਹੋ ਗਏ ਵੀ ਹੁਣ ਬੌਲਾ ਮਾਰਦੀ ਆ ਕਿ ਦੁੱਧ ਆਉਂਦਾ?
ਹਾਂ, ਨਾ ਹੁਣ ਤੱਕ ਇਹਨਾਂ ਦੁੱਧ ਤੇ ਚੱਲ ਪਈ ਬਾਈ, 10 ਦਿਨ ਹੋ ਗਏ ਸੂਈ ਨੂੰ।
ਦੁੱਧ ਵਧੀਆ ਸਾਫ਼ ਦੁੱਧ ਆ।
ਸਾਫ ਦੁੱਧ ਹੈ ਬਾਈ ਜਮਾ ਓਕੇ।
ਠੀਕ ਆ। ਸੂਆ ਕਿਹੜਾ ਦਾ?
ਸੂਆ ਤੀਜਾ ਹੋਊ ਬਾਈ ਇਹਦਾ,
ਵਜਨ ਵਜਨ ਚੰਗਾ ਹਨਾ।
ਵਜਨ ਚੰਗਾ ਬਾਈ ਇਹਦਾ।
ਬਾਡੀ ਦੀ ਹੈਗੀ ਆ ਸੱਜਣੋ, ਫੁੱਲ ਹੈਵੀ ਕਹਿ ਸਕਦੇ ਆ ਬਾਡੀ ਦੀ, ਵਜੂਦ ਚੰਗਾ ਤੇ ਜੋੜ ਜੂੜ ਵੀ ਚੰਗੇ ਆ।
20 ਕਿਲੋ ਤਿਆਰ ਕਰਕੇ ਵੀ ਦੇ ਦਾਂਗੇ ਬਾਈ,
ਕਿੰਨੇ ਦਿਨਾਂ 'ਚ?
10 ਦਿਨਾਂ 'ਚ 20 ਕਿਲੋ ਦੁੱਧ ਤਿਆਰ ਕਰਕੇ ਦੇ ਦਾਂਗੇ ਬਾਈ ਉਹ ਅੱਜ ਤੋਂ 10 ਦਿਨਾਂ ਨੂੰ।
ਅੱਜ ਤੋਂ 10 ਦਿਨਾਂ ਨੂੰ। ਠੀਕ ਆ ਗੱਲ।
5000 ਕੋਈ ਚਾਹੇ ਸਾਈ ਪਾ ਦੇ, 20 ਕਿਲੋ ਦੁੱਧ ਤਿਆਰ ਕਰਕੇ ਦੇ ਦਾਂਗੇ ਆਪਾਂ ਬਾਈ।
ਉਹਦਾ ਫਿਰ ਰੇਟ ਅਲੱਗ ਹੋਊਗਾ।
ਉਹਦਾ ਰੇਟ ਅਲੱਗ ਹੋਊ ਬਾਈ।
ਅੱਜ 13 ਕਿਲੋ ਆ, ਡੰਗ ਤੋਂ ਡੰਗ ਚੋਣ ਵਾਲਾ।
ਅੱਜ 13 ਕਿਲੋ ਆ ਬਾਈ, ਡੰਗ ਦੋ ਡੰਗ ਚੋਣ ਵਾਲਾ ਬਾਈ, ਚਾਹੇ ਨਿਆਣਾ ਪਾ ਚਾਹੇ ਨਾ ਪਾ, ਕੋਈ ਚੱਕਰ ਨਹੀਂ ਬਾਈ, ਚਾਹੇ ਬਿਨਾਂ ਸੁੱਕੇ ਕੱਖਾਂ ਦੇ ਚੋਲਾ।
ਮਿਲਦੀ ਕਿਵੇਂ ਸਣੀ ਹੋਣੀ ਜੀ? ਟੀਕਾ ਟੂਕਾ? ਠੀਕ ਆ ਗੱਲ।
ਹਾਂ, ਕੁਛ ਵੀ ਨਾ ਪਾ ਬਾਈ, ਚਾਹੇ ਐਂ ਬਹਿ ਜਾ ਯਾਰ ਥੱਲੇ।
ਪਹਾੜਾ ਵੀ ਨਾ ਪਾ ਜਾਏ। ਚਵਾਈ ਦੀ ਕਿਵੇਂ ਆ ਇਹ?
ਜਮਾ ਫੋਕੀ ਆ ਬਾਈ ਚਵਾਈ, ਜਮਾ ਫੋਕੀ ਆ ਬਾਈ।
ਓਕੇ ਬਿਲਕੁਲ। ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ?
ਰੇਟ ਤਾਂ ਬਾਈ ਇਹਦਾ 50 ਕਰਦੇ ਆ ਯਾਰ,
ਕਿੰਨੇ ਕੁ ਦੀ ਦੇ ਦਿਆਂਗੇ?
46,000 ਦੀ ਹਾਂ ਨਾ ਦੇ ਦਾਂਗੇ ਬਸ।
46,000 ਦੀ ਫਿਕਸ ਦੇ ਦਿਆਂਗੇ।
ਹਾਂ ਹਾਂ, ਕੋਈ ਚਾਹੇ
13 ਕਿਲੋ ਅੱਜ ਹੈਗਾ ਤੇ ਦੁੱਧ ਇਹਦਾ ਵੀ ਤਕਰੀਬਨ ਫੈਟ ਵਾਲੀ ਹੋਊਗਾ।
ਹਾਂ 20 ਕਿਲੋ ਤਿਆਰ ਕਰਕੇ ਵੀ ਦੇ ਦਾਂਗੇ ਬਾਈ, ਚਾਹੇ ਐਂ ਬਹਿ ਜਾ, ਕੋਈ ਚੱਕਰ ਨਹੀਂ ਹੈਗਾ।
ਜੇ ਕਿਸੇ ਨੇ ਸਾਈ ਕਰਨੀ ਆ ਬਾਈ ਕਹਿੰਦਾ 5-10 ਦਿਨਾਂ ਨੂੰ। ਧਾਰਾਂ ਦਿਖਾਈ ਮਾਰ ਕੇ ਦੀਆਂ ਇੱਥੇ ਹੀ ਧਾਰਾਂ ਵੀ ਦਿਖਾ ਦੇ ਗੈਰੀ ਹੋਏ, ਮੱਝਾਂ ਨਾਲ ਦਾ ਹੀ ਆ ਕੰਮ ਇਹਦਾ। ਚੱਕ ਤੁਹਾਡਾ ਧਾਰਾਂ ਨਾਲ ਵੀ ਨਿਮੇੜਦਾ ਕੰਮ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਈ ਨਾ, ਆਨਲਾਈਨ ਵੀ ਮੰਗਾ ਲਿਓ।
ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ ਬਾਈ।
ਤੇ ਬਾਡੀ ਵਾਲੀ ਵੈੜ ਆ ਗਈ, ਕੋਈ ਐ ਨਹੀਂ ਲਿੱਸੀ ਫਿੱਕੀ ਜੀ ਨਹੀਂ ਕਿਸੇ ਪੱਖ ਤੋਂ, ਨਾ ਇਹਦੇ ਲੇਵੇ ਦੇ ਡਿਜ਼ਾਈਨ 'ਚ ਕੋਈ ਕਮੀ ਆ ਵੀ ਕਿਸੇ ਪੱਖ ਤੋਂ ਆਪਾਂ ਕਹਿ ਲਈਏ ਵੀ ਖਾਲੀ ਖੁੱਲੀ ਆ ਲੱਗਦਾ।
ਬਾਡੀ ਵਾਲੀ ਆ ਬਾਈ, ਵੱਡੀ ਬੁੱਢੀ ਬਹੁਤ ਆ ਬਾਈ, ਜਾਨ ਬਹੁਤ ਆ ਬਾਈ।
ਜਾਨ ਵਾਲੀ ਬੈੜ ਆ, ਦੁੱਧ ਤੇ ਬਾਈ ਕਹਿੰਦਾ ਚੱਲ ਪਈ 20 ਕਿਲੋ ਦੇ ਆਸੇ-ਪਾਸੇ ਇਹ ਪਹੁੰਚ ਜੂਗੀ।
ਐਦਾਂ ਦੀ 20 ਕਿਲੋ ਦਾ ਬਾਈ ਤਿਆਰ ਕਰਕੇ ਵੀ ਦੇ ਦਾਂਗੇ ਜੇ 10 ਦਿਨ ਬੰਦਾ।
ਠੀਕ ਹੈ ਗੱਲ। ਅੱਜ ਦਾ ਰੇਟ ਬਾਈ ਕਹਿੰਦਾ ਇਹਦਾ ਹੈਗਾ ਲੈਣ ਦੇਣ ਦਾ 46,000 ਰੁਪਿਆ।
46,000 ਦੀ ਦੇ ਦਾਂਗੇ ਬਾਈ।
ਜੇ 20 ਤਿਆਰ ਕਰਕੇ ਲੈਣਾ ਉਹ ਬਾਈ ਨਾਲ ਫੋਨ ਤੇ ਕਰ ਲਿਓ ਗੱਲ।
ਹਾਂ
ਸਾਈ ਪਾ ਦਿਓ 10,000 ਰੁਪਿਆ, ਉਹ ਜਦੋਂ 20 ਤਿਆਰ ਹੋ ਗਿਆ 5-10 ਦਿਨਾਂ ਚ ਉਦੋਂ ਬਾਈ ਤੋਂ ਲੈ ਜਿਓ।
ਹਾਂ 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 ਬਾਈ।
ਨੰਬਰ ਬੋਲ ਦਿਓ ਜੀ।
62806 ਬਾਈ, 55717,
ਹਾਂਜੀ। 62806 55717, ਪਿੰਡ ਖੀਵਾ ਖੁਰਦ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ।
55717। ਹਾਂ ਠੀਕ, ਜ਼ਿਲ੍ਹਾ ਮਾਨਸਾ ਬਾਈ।
ਗਾਵਾਂ ਤਕਰੀਬਨ ਤਕਰੀਬਨ ਬਾਈ ਦੇ ਘਰੋਂ ਆਪਾਂ ਨੇ 7 ਦਿਖਾਤੀਆਂ, ਜਰਸੀ ਵੀ ਦਿਖਾਤੀਆਂ, HF cross ਵੀ ਦਿਖਾਤੀਆਂ, ਗਿਰ ਤੇ ਗਿਰਲੈਂਡੋ ਦਾ ਕ੍ਰੋਸ ਵੀ ਦਿਖਾਤਾ, ਸਾਹੀਵਾਲ ਵੀ ਦਿਖਾਤੀ।
ਸਾਰੀਆਂ ਵੱਛੀਆਂ ਨੇ ਬਾਈ, ਕੋਈ ਕਿਸੇ ਮਗਰ।
ਆ ਸਾਰੀਆਂ ਮਾਂਗਰੀ ਵੱਛੀਆਂ ਨੇ ਤਕਰੀਬਨ ਤਕਰੀਬਨ ਗਾਵਾਂ ਚੰਗੀਆਂ ਵਿਖਾਈਆਂ। ਤੇ ਰੇਟ ਬਾਈ ਦੇ ਮਾਰਕੀਟ 'ਚ ਜਿਵੇਂ ਛੀਨੀ ਵਾਲਾ ਕਹਿੰਦਾ ਹੁੰਦਾ ਵੀ ਪਹਿਲਾਂ ਮਾਰਕੀਟ ਟਰਾਈ ਕਰ ਲਿਓ, ਪਹਿਲਾਂ ਮਾਰਕੀਟ ਟਰਾਈ ਕਰ ਲਿਓ, ਉਸ ਤੋਂ ਬਾਅਦ ਬਾਈ ਕੋਲੋਂ ਆ ਕੇ ਗਾਵਾਂ ਲੈ ਜਿਓ।
ਹਾਂ ਹਾਂ ਬਾਈ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।